ਖੁਲਾਸਾ, ਖੁਲਾਸਾ, ਖੁਲਾਸਾ! Amritsar ਚ NRI ਦੇ ਘਰੇ ਵੜ ਕੇ ਉਸ ਨੂੰ ਗੋਲੀਆਂ ਮਾਰਨ ਦੇ ਮਾਮਲੇ 'ਚ ਪੁਲਿਸ ਕਮਿਸ਼ਨਰ Amritsar ਦਾ ਇੱਕ ਵੱਡਾ ਖੁਲਾਸਾ ਹੈ। ਪੁਲਿਸ ਕਮਿਸ਼ਨਰ ਨੇ ਦਾਅਵਾ ਕੀਤਾ ਹੈ ਕਿ ਇਹ ਹਮਲਾ ਉਸ ਦੇ ਪਹਿਲੇ ਸਹੁਰਿਆਂ ਦੇ ਪਰਿਵਾਰ ਵੱਲੋਂ ਕਰਵਾਇਆ ਗਿਆ ਸੀ, ਕਿਉਂਕਿ ਇਸ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ ਤੇ ਉਹਨਾਂ ਨੂੰ ਲੱਗਦਾ ਸੀ ਉਸ ਦੀ ਮੌਤ ਦੇ ਪਿੱਛੇ NRI ਦਾ ਹੱਥ ਹੈ। ਇਸ ਕਰਕੇ ਬਦਲੇ ਦੀ ਭਾਵਨਾ ਨਾਲ ਇਹ ਹਮਲਾ ਕੀਤਾ ਗਿਆ ਹੈ। ਇਹ ਦਾਅਵਾ ਅਸੀਂ ਨਹੀਂ ਕਰ ਰਹੇ, ਇਹ ਦਾਅਵਾ ਕਰ ਰਹੇ ਨੇ Amritsar ਦੇ ਪੁਲਿਸ ਕਮਿਸ਼ਨਰ। ਤੁਹਾਨੂੰ ਦਿਖਾਉਂਦੇ ਹਾਂ ਕੀ ਕੁਝ ਕਹਿ ਗਏ Amritsar ਦੇ ਪੁਲਿਸ ਕਮਿਸ਼ਨਰ। DAINIKMAIL PUNJABI TV ਦੇ ਲਈ ਰਮੇਸ਼ ਕੁਮਾਰ ਦੇ ਨਾਲ ਬਿਊਰੋ ਰਿਪੋਰਟ, ਚੰਡੀਗੜ੍ਹ।
ਹੱਥ ਛੱਡੋ, ਹੱਥ ਨਾ ਫੜੋ ਮੇਰਾ, ਹੱਥ ਨਾ ਫੜੋ ਮੇਰਾ।
ਓਕੇ, ਲੋੜ ਹੈ ਫਿਰ ਨਾ।
ਚਲੋ ਚਲੋ, ਇੱਥੇ ਹੀ ਵੀਰ ਜੀ, ਹੱਥ ਨਹੀਂ
ਓਏ, ਇੱਥੇ ਹੀ ਮੇਰੀ ਗੱਲ ਸੁਣ ਯਾਰ।
ਹੱਥ
ਓਏ ਹੈਲੋ।
ਮਾਰੀਆਂ ਘਰ ਵੜ ਕੇ ਉਹਦੇ ਕੁਝ ਸਾਹਮਣੇ ਆਇਆ।
ਜਿਹੜਾ ਸਵੇਰੇ ਹੋਇਆ, ਉਹ ਸੁਖਚੈਨ ਸਿੰਘ ਜੋ ਇੱਕ NRI ਹੈ, ਅਮਰੀਕਾ ਰਹਿੰਦਾ ਸੀ, ਉਹਦਾ ਸਾਰਾ ਪਰਿਵਾਰ ਵੀ ਅਮਰੀਕਾ ਰਹਿੰਦਾ, ਉਹਦੀ ਮਾਤਾ ਤੇ ਉਹਦੀ ਵਾਈਫ ਜਿਹਦੇ ਨਾਲ ਉਹਦਾ 1 ਸਾਲ ਹੋਇਆ ਕਰੀਬ ਵਿਆਹ ਹੋਏ ਨੂੰ, ਉਹ ਇੱਥੇ ਘਰ ਸੀਗੇ। ਉਹਦੇ ਘਰ ਦੇ ਵਿੱਚ ਦੋ ਬੰਦੇ ਐਂਟਰ ਹੋਏ ਨੇ। ਇੱਕ ਬੰਦਾ ਪ੍ਰਜ਼ਿਊਮੇਬਲੀ ਬਾਹਰ ਰਹਿ ਗਿਆ। ਦੋ ਬੰਦਿਆਂ ਨੇ ਐਂਟਰ ਕਰਕੇ ਉਹਨੂੰ ਪਿਸਤੌਲ ਦਿਖਾ ਕੇ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਤੇ ਉਹਨੇ ਫਾਇਰ ਕੀਤਾ, ਜਿਹਦੇ ਫਾਇਰ ਦੇ ਨਾਲ ਉਹ ਜ਼ਖਮੀ ਹੋ ਗਿਆ। ਉਹਦੇ ਕੰਨ ਤੇ ਤੇ ਜਬਾੜੇ ਦੇ ਕੋਲੇ ਜਿਹੜੀ ਗੋਲੀ ਟੱਚ ਕੀਤੀ ਆ, ਦੂਸਰੀ ਗੋਲੀ ਉਹਦੇ ਹੱਥ ਤੇ ਲੱਗੀ ਆ। ਇਸ ਤਰੀਕੇ ਨਾਲ ਉਹ ਦੋਨੇ ਬੰਦੇ ਫਾਇਰਿੰਗ ਕਰਕੇ ਉਹ ਚਲੇ ਗਏ ਨੇ। ਜਿਹੜੀ ਪੁਲਿਸ ਟੀਮ ਆ, ਬੜੀ ਮੁਸਤੈਦੀ ਨਾਲ ਟੈਕਨੀਕਲ ਇਨਪੁਟਸ ਤੇ, CCTVs ਤੇ ਤੇ ਹੋਰ ਸਾਧਨਾਂ ਦੇ ਰਾਹੀਂ ਹਰ ਹੀਲੇ ਵਸੀਲੇ ਅਸੀਂ ਉਸ ਕ੍ਰਾਈਮ ਦੇ ਪਿੱਛੇ ਲੱਗੇ ਆ। ਮੈਨੂੰ ਉਮੀਦ ਆ ਸਾਡੇ ਆਫੀਸਰ, ਸਾਡੀਆਂ teams, they are very professional. ਜਿਵੇਂ ਬਾਕੀ ਜਿਹੜੇ ਕ੍ਰਾਈਮ ਆ ਜਿਹੜੇ ਉਹ ਟਰੇਸ ਹੋਏ ਨੇ, ਇਹ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ। ਇਹਦੇ ਵਿੱਚ ਜੋ ਪਰਿਵਾਰ ਵੱਲੋਂ ਦੱਸਿਆ ਗਿਆ, ਇਹਦੀ ਇੱਕ ਪਹਿਲਾਂ ਵਾਈਫ ਸੀ ਜਿਹਦਾ ਕਿ ਦਸੰਬਰ 22 ਦੇ ਵਿੱਚ ਉਹਨੇ ਇੱਥੇ ਸੁਸਾਈਡ ਕਮਿਟ ਕਰ ਲਿਆ ਸੀ। ਉਸ ਸੁਸਾਈਡ ਦੇ ਵਿੱਚ ਉਹਦੇ ਪੇਰੈਂਟਸ ਵੱਲੋਂ ਇਹਦੇ ਇਸ ਵਿਅਕਤੀ ਤੇ, ਇਹਦੇ ਭਰਾ ਤੇ, ਇਹਦੀ ਭੈਣ ਤੇ, ਜਿਹੜੇ ਤਿੰਨੇ ਅਮਰੀਕਾ ਰਹਿੰਦੇ ਸੀ, ਉਸ ਵੇਲੇ ਵੀ ਅਮਰੀਕਾ ਸੀ, ਤੇ ਇਹਦੀ ਮਾਤਾ ਜਿਹੜੀ ਇੱਥੇ ਰਹਿੰਦੀ ਸੀ, ਇਹ ਚਾਰਾਂ ਵਿਅਕਤੀਆਂ ਤੇ 304 ਬੀ ਦਾ ਪਰਚਾ ਦਰਜ ਹੋਇਆ ਸੀ। ਉਸ ਪਰਚੇ 'ਚ ਪੁਲਿਸ ਨੇ ਇਨਵੈਸਟੀਗੇਸ਼ਨ ਦੌਰਾਨ ਇਹ ਤਿੰਨੇ ਭੈਣ ਭਰਾ ਕਿਉਂਕਿ USA ਸੀ, ਇਹਨਾਂ ਦਾ ਡਾਇਰੈਕਟਲੀ ਉਸ ਕ੍ਰਾਈਮ ਨਾਲ ਕੋਈ ਲਿੰਕ ਨਹੀਂ ਬਣਦਾ ਸੀ। ਇਹਨਾਂ ਨੇ ਉਸ ਵਜ੍ਹਾ ਕਰਕੇ ਪੁਲਿਸ ਨੇ ਉਹਨਾਂ ਨੂੰ ਇਨੋਸੈਂਟ ਦੇ ਕੇ ਉਹਦੀ ਮਾਤਾ ਦੇ ਖਿਲਾਫ ਪੁਲਿਸ ਦੇ ਵਿੱਚ ਅਦਾਲਤ ਦੇ ਵਿੱਚ ਕੇਸ ਦੇ ਦਿੱਤਾ ਸੀਗਾ। ਉਹ ਜੇਰੇ ਸਮਾਇਤ ਟ੍ਰਾਇਲ ਆ ਜਿਹੜਾ ਅੰਡਰ ਟ੍ਰਾਇਲ ਚੱਲ ਰਿਹਾ ਕੇਸ। ਤੇ ਇਸ ਤੋਂ ਕੁਝ ਸਮਾਂ ਪਹਿਲਾਂ ਇਹ ਵਿਅਕਤੀ ਜਦੋਂ ਕਿ ਅਮਰੀਕਾ ਵਿੱਚ ਸੀਗਾ, ਇਹਨੂੰ ਉਸ ਲੜਕੀ ਦੇ ਭਰਾਵਾਂ ਵੱਲੋਂ, ਉਸ ਲੜਕੀ ਦੇ ਕਿਸੇ ਹੋਰ ਰਿਸ਼ਤੇਦਾਰਾਂ ਵੱਲੋਂ ਇਹ ਇੱਕ ਥ੍ਰੈਟ ਕਾਲ ਰਿਸੀਵ ਹੋਈ ਸੀ ਵੀ ਜਿੱਥੇ ਸਾਡੀ ਲੜਕੀ ਗਈ ਆ, ਤੈਨੂੰ ਵੀ ਅਸੀਂ ਉੱਥੇ ਭੇਜਣਾ। ਉਹ ਥ੍ਰੈਟ ਕਾਲ ਦੇ ਆਧਾਰ ਤੇ ਇਹਨਾਂ ਵਿਅਕਤੀਆਂ ਨੇ ਆਪਣੇ ਵੱਲੋਂ ਪੂਰਾ ਸ਼ੱਕ ਜ਼ਾਹਰ ਕੀਤਾ ਵੀ ਉਸੇ ਪਰਿਵਾਰ ਨੇ ਇਸ ਮੁੰਡੇ ਤੇ ਗੋਲੀ ਚਲਵਾਈ ਆ, ਇਹਨੂੰ ਮਾਰ ਦੇਣ ਦੀ ਨੀਅਤ ਨਾਲ ਇਹ ਤੇ ਫਾਇਰ ਕਰਵਾਏ ਨੇ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ। ਸਾਡੀਆਂ ਜਿਹੜੀਆਂ ਟੀਮਾਂ ਨੇ ਇਨਵੈਸਟੀਗੇਟ ਕਰ ਰਹੀਆਂ ਨੇ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਪੁਖਤਾ ਜਿਹੜੇ ਇਹਦੇ ਰਿਜ਼ਲਟ ਸਾਹਮਣੇ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ। ਪਰ ਇੱਥੇ ਇਹ ਦੱਸਣਾ ਬੜਾ ਜ਼ਰੂਰੀ ਆ, ਜਿਹੜਾ ਕਿ ਅਕਸਰ ਇੱਕ ਹਾਈਪ ਕ੍ਰੀਏਟ ਕੀਤੀ ਜਾ ਰਹੀ ਆ ਵੀ ਕੋਈ NRI ਤੇ, ਨੋ ਡਾਊਟ NRI ਸੀ। ਜਿਹੜਾ ਦੂਸਰਾ ਪਰਿਵਾਰ ਆ ਜਿਹਦੇ ਉੱਤੇ ਇਹ ਐਲੀਗੇਸ਼ਨ ਲੱਗੇ ਨੇ, ਉਹ ਵੀ NRI ਪਰਿਵਾਰ ਆ, ਇਹ ਵੀ NRI ਸੀ। ਇਹ ਮਹੀਨਾ ਪਹਿਲਾਂ ਵਾਪਸ ਆਇਆ ਸੀ ਅਮਰੀਕਾ ਤੋਂ। ਇਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਇਹਨੂੰ ਬਤੌਰ NRI ਹੋਣ ਕਰਕੇ ਕਿਸੇ ਕਿਸਮ ਦਾ ਕਿਸੇ ਨੇ ਕੋਈ ਟਾਰਗੇਟ ਨਹੀਂ ਕੀਤਾ। ਹੁਣ ਤੱਕ ਦੀ ਸਾਡੀ ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਆ। ਇਹ ਇਹਨਾਂ ਦਾ ਪਰਿਵਾਰਕ ਇੱਕ ਨਿੱਜੀ ਰੰਜਿਸ਼ ਦਾ ਮਾਮਲਾ ਸਾਹਮਣੇ ਆ ਰਿਹਾ। ਫਿਰ ਵੀ ਅਸੀਂ ਓਪਨ ਮਾਈਂਡ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਸ ਤਰ੍ਹਾਂ ਦੀ ਕੋਈ ਜੋ ਵੀ ਸਾਡੇ ਸਾਹਮਣੇ ਲੀਡ ਆਏਗੀ, ਉਹ ਅਸੀਂ ਵਰਕਆਊਟ ਕਰਾਂਗੇ ਤੇ ਇਸ ਕੇਸ ਨੂੰ ਡੈਫੀਨਿਟਲੀ ਜਲਦੀ ਤੋਂ ਜਲਦੀ ਟ੍ਰੇਸ ਕਰਨ 'ਚ ਕਾਮਯਾਬ ਹੋਵਾਂਗੇ।
ਨਾਮਜ਼ਦ ਕੀਤਾ ਨਾਮਜ਼ਦ ਕੀਤਾ ਸਰ, ਇਹ ਤੁਸੀਂ ਕਿਹਾ ਦੂਸਰੇ ਪਰਿਵਾਰ ਨੂੰ ਨਾਮਜ਼ਦ ਕੀਤਾ ਉਹਨਾਂ ਦੇ ਪਰਿਵਾਰ?
ਉਹਨਾਂ ਦੇ ਇਸ ਜਿਹਦੇ ਗੋਲੀ ਲੱਗੀ ਆ, ਇਹਦੀ ਮਾਤਾ ਵੱਲੋਂ ਉਸ ਲੜਕੀ ਜਿਹਦੀ ਪਹਿਲਾਂ ਪੁਰਾਣੀ ਵਾਈਫ ਸੀ, ਜਿਹਦੇ ਨਾਲ ਇਹਦਾ 2015 ਵਿੱਚ ਮੈਰਿਜ ਹੋਈ ਸੀ, ਉਸ ਲੜਕੀ ਦੇ ਮਾਤਾ ਪਿਤਾ ਤੇ ਉਹਦੇ ਤਿੰਨ ਹੋਰ ਜਿਹੜੇ ਹੈਗੇ ਆ, ਇੱਕ ਸਾਂਢੂ ਆ, ਇੱਕ ਦੋ ਵਿਅਕਤੀ ਹੋਰ ਨੇ, ਉਹ ਪੰਜਾਂ ਵਿਅਕਤੀਆਂ ਤੇ ਬਾਈ ਨੇਮ FIR ਦਰਜ ਕੀਤੀ ਆ। They are very sure ਵੀ ਸਾਡਾ ਕ੍ਰਾਈਮ ਆ ਜਿਹੜਾ ਉਹਨਾਂ ਨੇ ਕੀਤਾ। ਉਹ ਤੋਂ ਬਿਨਾਂ ਨਾ ਉਹਨਾਂ ਦਾ ਕੋਈ ਕਹਿੰਦੇ ਸਾਡੇ ਨਾਲ ਕਿਸੇ ਕੋਈ ਮੋਟਿਵ ਸੀ, ਨਾ ਕੋਈ NRI ਦਾ ਵਿਸ਼ਾ ਵਸਤੂ ਸੀ ਤੇ ਨਾ ਹੀ ਕੋਈ ਹੋਰ ਕਿਦਾਂ ਝਗੜਾ ਸੀਗਾ। ਉਹ 100% ਵਾਂਗੂ they are sure ਵੀ ਉਹਨਾਂ ਨੇ ਇਹ ਕ੍ਰਾਈਮ ਕੀਤਾ। ਅਸੀਂ ਦਰਜ ਕਰ ਲਿਆ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਗੱਡੀ ਦੀ ਰਜਿਸਟਰੀ ਦੀ ਵੀ ਗੱਲ ਆ ਰਹੀ ਹੈ ਕਿ ਮਰਸੀਡੀਜ਼ ਦੀ ਇੱਕ ਗੱਡੀ ਨੂੰ ਲੈ ਕੇ ਲੜਾਈ ਹੋਈ ਸੀ, ਕਿਉਂਕਿ ਉਹਨੇ ਆ ਕੇ ਪੁੱਛਿਆ ਕਿ ਮਰਸੀਡੀਜ਼ ਕਿੱਥੋਂ ਆਈ?
ਲੜਾਈ ਕੋਈ ਨਹੀਂ ਹੋਈ। ਉਹਨਾਂ ਵਿਅਕਤੀਆਂ ਨੇ ਜਸਟ ਜੋ ਸਾਨੂੰ ਜਾਪਦਾ ਇੱਕ ਅੰਦਰ ਵੜਨ ਦਾ ਬਹਾਨਾ, ਕੋਈ ਨਾ ਕੋਈ ਗੱਲ ਕਰਨ ਦਾ ਵੀ ਇਹਦੀ ਆਰਸੀ ਕਿੱਥੇ ਆ, ਉਸ ਤਰੀਕੇ ਨਾਲ ਇੱਕ ਐਂਟਰ ਹੋਣ ਦੇ ਸਮੇਂ ਇੱਕ ਇੰਨੀ ਗੱਲ ਹੋਈ ਆ। ਨਾ ਉਹ ਗੱਡੀ ਲੈ ਕੇ ਗਏ ਨੇ, ਨਾ ਉਹਨਾਂ ਨੇ ਚਾਬੀ ਮੰਗੀ ਆ। ਇੱਕ ਆਰਸੀ ਦੇ ਨਾਂ ਨਾਲ ਜੋ ਸਾਨੂੰ ਜਾਪਦਾ ਵੀ ਜਸਟ ਬਾਹਰ ਓਪਨ ਚੋਂ ਅੰਦਰ ਜਾ ਕੇ ਜਿਹੜਾ ਆਪਣਾ ਜੋ ਵੀ ਉਹਨਾਂ ਦਾ ਮਨਸ਼ਾ ਸੀ, ਉਹ ਪੂਰਾ ਕਰਨ ਦੀ ਕੋਈ ਉਮੀਦ ਨਾਲ ਇਹਨੂੰ ਜਾਣ ਕੇ ਇੱਕ ਅੰਦਰ ਲੈ ਕੇ ਗਏ ਨੇ, ਤਾਂ ਕਿ ਬਾਹਰ ਆ ਕੋਈ ਆਵਾਜ਼ ਆਵੇਗੀ, ਕੋਈ ਹੋਰ ਲੋਕੀ ਦੇਖਣਗੇ, ਕੋਈ ਇਸ ਤਰੀਕੇ ਦਾ ਕੋਈ ਹੋਰ ਉਹਨਾਂ ਨੂੰ ਖਤਰਾ ਨਾ ਹੋਵੇ।